ਗਠਬੰਧਨ ਦੀ ਉਮੀਦ ਲਾਈ ਜਾ ਰਹੀ ਸੀ, ਗਠਬੰਧਨ ਨਹੀਂ ਹੋਇਆ।
ਅਗਰ ਸਾਡੀਆਂ ਹੱਕੀ ਮੰਗਾਂ ਮੰਨੇ ਤੋਂ ਬਗੈਰ ਗੱਠਜੋੜ ਹੁੰਦਾ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਪੰਥਕ ਹਲਕਿਆਂ 'ਚ, ਸਿੱਖ ਕਿਸਾਨੀ 'ਚ, ਸ਼ਹਿਰੀ ਹਲਕਿਆਂ 'ਚ ਨੁਕਸਾਨ ਉਠਾਉਣਾ ਪੈਂਦਾ। ਸਾਡੇ ਲਈ ਸਾਡੇ ਸਿਧਾਂਤ, ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ, ਪਾਲਿਸੀਆਂ, ਪੰਜਾਬ ਦੀਆਂ ਹੱਕੀ ਮੰਗਾਂ, ਕਿਸਾਨੀ ਔਰ ਸਾਡੇ ਬੰਦੀ ਸਿੰਘਾਂ ਦੇ ਜਿਹੜੇ ਸਾਡੇ ਮੁੱਦੇ ਆ, ਉਹ ਸਾਡੇ ਅਹਿਮ ਹੈ, ਰਾਜਨੀਤੀ ਬਾਅਦ ਵਿੱਚ ਹੈ।
ਬੀਬਾ ਜੀ ਨੂੰ ਲੜਾਇਆ, ਜੋ ਕਿ ਬੰਦੀ ਸਿੱਖ ਦੇ ਭੈਣ ਸੀਗੇ, ਬਹੁਤਾ ਚੰਗਾ ਨਹੀਂ ਹੋ ਪਾਇਆ। ਭਾਰਤੀ ਜਨਤਾ ਪਾਰਟੀ ਤੋਂ ਵੀ ਤੁਸੀਂ ਥੱਲੇ ਆ ਗਏ, ਜੇ ਉੱਥੇ ਕਾਊਂਟਿੰਗ ਦੀ ਗੱਲ ਕਰੀਏ।
ਗਲਤੀਆਂ ਵੀ ਹੋਈਆਂ ਔਰ ਉਹਦੀਆਂ ਵੱਡੇ ਦਿਲ ਨਾਲ ਪਾਰਟੀ ਪ੍ਰਧਾਨ ਸਾਹਿਬ ਨੇ ਮਾਫੀ ਵੀ ਮੰਗੀ।
ਤੁਸੀਂ ਬਹੁਤਾ ਕਰ ਨਹੀਂ ਪਾ ਰਹੇ ਹੋ। ਆਮ ਆਦਮੀ ਪਾਰਟੀ ਤੁਹਾਡੇ ਤੋਂ ਬਾਅਦ ਚ ਆਈ, 10 ਸਾਲਾਂ ਚ ਉਹਨਾਂ ਨੇ ਦੋ ਜਿਹੜੇ ਪ੍ਰਦੇਸ਼ ਨੇ ਉੱਥੇ ਮੁੱਖ ਮੰਤਰੀ ਬਣਾ ਲਿਆ। ਜੇ ਅਗਰ ਆਪਾਂ ਪੁਰਾਣਾ ਰਿਕਾਰਡ ਦੇਖਿਆ ਜਾਵੇ ਤੇ ਸੁਖਬੀਰ ਬਾਦਲ ਤੋਂ ਇਲਾਵਾ ਜਾਂ ਵੱਡੇ ਬਾਦਲ ਤੋਂ ਇਲਾਵਾ ਤੁਸੀਂ ਦੱਸ ਦਿਓ ਕਿ ਤੁਹਾਡੀ ਪਾਰਟੀ ਦਾ ਪ੍ਰਧਾਨ ਕੌਣ ਰਿਹਾ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਾਣਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਦੋਸਤੋ, ਅਗਰ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ 'ਚ ਹੁਣ ਰਾਜਨੀਤੀ ਕਈ ਕਰਵਟ ਲੈ ਰਹੀ ਹੈ, ਕਿਉਂਕਿ ਲੋਕ ਸਭਾ ਇਲੈਕਸ਼ਨ ਦਾ ਬਿਗੁਲ ਵੱਜ ਚੁੱਕਾ ਹੈ। ਉਸੇ ਲੜੀ ਦੇ ਤਹਿਤ ਇੱਕ ਕਿਆਸ ਲਗਾਏ ਜਾ ਰਹੇ ਸੀ ਤੇ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗਠਬੰਧਨ ਹੋਊਗਾ, ਲੇਕਿਨ ਉਹ ਕਿਆਸ ਨੂੰ ਅੱਜ ਭਾਜਪਾ ਦੇ ਪ੍ਰਧਾਨ ਨੇ ਬਿਲਕੁਲ ਪ੍ਰਸ਼ਨ ਚਿੰਨ੍ਹ ਵਿਰਾਮ ਲਾਤਾ। ਬਿਲਕੁਲ ਜੀ, ਭਾਰਤੀ ਜਨਤਾ ਪਾਰਟੀ ਨੇ ਕਹਿ ਦਿੱਤਾ ਹੈ ਕਿ ਉਹ ਇਲੈਕਸ਼ਨ ਆਪਣੇ ਦਮ ਤੇ ਇਕੱਲੇ ਲੜਨਗੇ। ਹਾਲਾਂਕਿ ਅਕਾਲੀ ਦਲ ਵੀ ਇਹੀ ਸ਼ੁਰੂ ਤੋਂ ਕਹਿ ਰਿਹਾ ਹੈ, ਲੇਕਿਨ ਇਸ ਵਿਸ਼ੇ 'ਚ ਚਰਚਾ ਕਰਨ ਲਈ ਜਿਸ ਸ਼ਖਸ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹ ਸੀਨੀਅਰ ਅਕਾਲੀ ਆਗੂ ਨੇ ਜਸਵੀਰ ਸਿੰਘ ਸੋਖੀ, ਜਿਨ੍ਹਾਂ ਨੇ ਸ਼ੁਰੂ ਤੋਂ ਅਕਾਲੀ ਦਲ ਲਈ ਆਪਣਾ ਕੰਮ ਨੇਪਰੇ ਚਾੜ੍ਹਿਆ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਸਰ, ਗਠਬੰਧਨ ਦੀ ਉਮੀਦ ਲਾਈ ਜਾ ਰਹੀ ਸੀ, ਗਠਬੰਧਨ ਨਹੀਂ ਹੋਇਆ।
ਗਠਬੰਧਨ ਦੇਖੋ, ਹਿੰਦੁਸਤਾਨ ਦੀ ਜਿਹੜੀ ਸਾਡੀ ਰਾਜਨੀਤਿਕ ਸਿਸਟਮ ਹੈ, ਕਲਚਰ ਹੈ, ਪਿਛਲੇ ਕਰੀਬ ਆਪਾਂ ਕਹੀਏ ਕਿ 90ਵੇਂ ਦਹਾਕਿਆਂ ਤੋਂ ਬਾਅਦ ਸਿੰਗਲ ਲਾਰਜੈਸਟ ਪਾਰਟੀ ਦੇ ਕੋਲੇ ਮੈਜੋਰਿਟੀ ਨਹੀਂ ਆਉਂਦੀ, ਖੇਤਰੀ ਪਾਰਟੀਆਂ ਸਟਰੋਂਗ ਹੋਈਆਂ ਔਰ ਖੇਤਰੀ ਪਾਰਟੀਆਂ ਸਟਰੋਂਗ ਹੋਣ ਕਰਕੇ ਇਹ ਗਠਬੰਧਨ ਦੀ ਰਾਜਨੀਤੀ ਪੂਰੇ ਹਿੰਦੁਸਤਾਨ ਸ਼ੁਰੂ ਹੋਈ, ਜਿਹਦੇ ਵਿੱਚ ਪਿਛਲੇ ਸਮੇਂ ਦੌਰਾਨ ਸਾਡੇ ਮਹਿਬੂਬ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਔਰ ਸਵਰਗੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ, ਉਹਨਾਂ ਦੀ ਦੋਸਤੀ ਵੀ ਸੀ, ਉਹਨਾਂ ਦਾ ਆਪਸੀ ਪਿਆਰ ਵੀ ਸੀ ਔਰ ਉਹ ਇੱਕ ਸੱਚੇ ਦੇਸ਼ ਭਗਤ ਔਰ ਟਰੂ ਸਟੇਟਸਮੈਨਸ਼ਿਪ ਜਿਹੜੀ ਉਹਨਾਂ ਦੇ ਵਿੱਚ ਸੀ, ਉਹਨਾਂ ਦੇ ਦੋਵਾਂ ਦੇ ਸਾਥ ਸਦਕਾ ਸ਼੍ਰੋਮਣੀ ਅਕਾਲੀ ਦਲ ਦਾ ਔਰ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਜਾਂ ਗਠਬੰਧਨ ਹੋਇਆ ਔਰ ਚੱਲਿਆ। ਪੰਜਾਬ ਦੇ ਵਿੱਚ ਤਿੰਨ ਟਰਮਾਂ ਦੀ ਜਿਹੜੀ ਸਾਂਝੀ ਸਰਕਾਰ ਵੀ ਚੱਲੀ।
ਪਰ ਹਾਲਾਤ ਕਰਵਟ ਲੈਂਦੇ ਆ, ਜਿਵੇਂ ਜਿਵੇਂ ਕੇਂਦਰ ਵਿੱਚ ਰਾਜ ਕਰਨ ਵਾਲੀ ਸਰਕਾਰ ਡਿਕਟੇਟਰਸ਼ਿਪ ਵੱਲ ਵਧੀ ਹੈ, ਜਿਵੇਂ ਜਿਵੇਂ ਉਹਨੂੰ ਪੰਜਾਬ ਦੇ ਕਿਸਾਨਾਂ ਦੇ ਜਿਹੜੀਆਂ ਉਹਨਾਂ ਦੀਆਂ ਹੱਕੀ ਮੰਗਾਂ ਨੇ, ਉਹਨਾਂ ਪ੍ਰਤੀ ਅਵੇਸਲਾਪਣ ਆਇਆ ਜਾਂ ਉਹਨਾਂ ਪ੍ਰਤੀ ਉਦਾਸੀਨਤਾ ਆਈ ਹੈ ਜਾਂ ਉਹਨਾਂ ਪ੍ਰਤੀ ਜ਼ਾਲਮਾਨਾ ਰਵੱਈਆ ਆਇਆ, ਔਰ ਉਹਦੇ ਨਾਲ ਨਾਲ ਜਿਹੜਾ ਸਾਡਾ ਸਿੱਖ ਪੰਥ ਦਾ ਇੱਕ ਬਹੁਤ ਵੱਡਾ ਸਾਡੇ ਮੂਹਰੇ ਮੁੱਦਾ ਹੈ, ਜਿਹੜਾ ਬੰਦੀ ਸਿੱਖਾਂ ਦੀ ਰਿਹਾਈ, ਜਿਹੜੇ ਸਿੱਖ ਬੰਦੀ ਸਾਡੇ 28 28 ਸਾਲ, 32 32 ਸਾਲ ਤੋਂ ਜੇਲ੍ਹ 'ਚ ਬੰਦ ਨੇ ਔਰ ਹਿੰਦੁਸਤਾਨ ਦੇ ਕਾਨੂੰਨ ਦੇ ਮੁਤਾਬਕ ਕਿਤੇ ਵੀ ਕੋਈ ਇਹੋ ਜਿਹੀ ਗੱਲ ਨਹੀਂ ਕਿ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਜਾ ਸਕੇ ਲੰਮੇ ਸਮੇਂ ਵਾਸਤੇ, ਤੇ ਜਦੋਂ ਵਾਅਦੇ ਵਫਾ ਨਹੀਂ ਹੋਏ ਤੇ ਫਿਰ ਇਹ ਜਿਹੜਾ ਸਾਡਾ ਗੱਠਜੋੜ ਹੈ ਉਹ ਟੁੱਟਿਆ।
ਪ੍ਰਯਾਸ ਤਾਂ ਕੀਤੇ ਜਾ ਰਹੇ ਸੀ ਕਿ ਬਣੇ।
ਨਹੀਂ, ਦੇਖੋ, ਰਾਜਨੀਤਿਕ ਲੋਕਤੰਤਰ ਸਿਸਟਮ ਦੇ ਵਿੱਚ ਪ੍ਰਯਾਸ ਕਰਨੇ ਚੰਗੀ ਗੱਲ ਆ, ਕਰਨੇ ਹੋਣੇ ਚਾਹੀਦੇ ਆ, ਲੇਕਿਨ ਇਸ ਵਾਰੀ ਅਸੀਂ ਇਸ ਗੱਲ ਦਾ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪੂਰਾ ਆਪਣਾ ਸਟਰੋਂਗ ਸਟੈਂਡ ਲਿਆ ਪੰਜਾਬ ਦੀਆਂ ਕਿਸਾਨੀ ਦੀਆਂ, ਸਾਡੀਆਂ ਸਿੱਖ ਪੰਥ ਦੀਆਂ ਹੱਕੀ ਮੰਗਾਂ ਦੇ ਲਈ, ਕਿ ਉਹ ਮੰਗਾਂ ਜ਼ਰੂਰੀ ਨੇ। ਜੇਕਰ ਉਹਨਾਂ ਦੀ ਮੰਗਾਂ ਦੀ ਪੂਰਤੀ ਹੁੰਦੀ ਹੈ, ਉਹ ਸ਼ੰਕਿਆਂ ਦੀ ਨਿਵਰਤੀ ਹੁੰਦੀ ਹੈ, ਫਿਰ ਪ੍ਰਯਾਸ ਸੀਗੇ।
ਜੇ ਗਠਬੰਧਨ ਹੋ ਜਾਂਦਾ, ਤੁਹਾਨੂੰ ਲੱਗਦਾ ਨਹੀਂ ਸੀ ਕਿ ਤੁਹਾਨੂੰ ਬਹੁਤ ਹੋਰ ਵੀ ਫਾਇਦਾ ਹੁੰਦਾ?
ਅਗਰ ਸਾਡੀਆਂ ਹੱਕੀ ਮੰਗਾਂ ਮੰਨੇ ਤੋਂ ਬਗੈਰ ਗੱਠਜੋੜ ਹੁੰਦਾ ਹੈ, ਜਾਂ ਹੋ ਜਾਂਦਾ ਜਾਂ ਹੁਣ ਵੀ ਹੁੰਦਾ, ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਪੰਥਕ ਹਲਕਿਆਂ 'ਚ, ਸਿੱਖ ਕਿਸਾਨੀ 'ਚ, ਸ਼ਹਿਰੀ ਹਲਕਿਆਂ 'ਚ ਨੁਕਸਾਨ ਉਠਾਉਣਾ ਪੈਂਦਾ।
ਨੌ ਮਾਸ ਦਾ ਜਦੋਂ ਰਿਸ਼ਤਾ ਟੁੱਟਿਆ, ਜੇ ਉਸ ਤੋਂ ਬਾਅਦ ਦੇ ਇਲੈਕਸ਼ਨ ਦੇਖ ਲਈਏ, ਚਾਹੇ ਮੈਂ ਆ ਜਲੰਧਰ ਦੇ ਇਲੈਕਸ਼ਨ ਦੀ ਗੱਲ ਕਰ ਲਾਂ ਜਿਹੜਾ ਬਾਈ ਇਲੈਕਸ਼ਨ ਹੋਇਆ ਹੈ, ਚਾਹੇ ਸੰਗਰੂਰ ਦੇ ਇਲੈਕਸ਼ਨ ਦੀ ਗੱਲ ਕਰ ਲਾਂ, ਬਹੁਤਾ ਤੁਸੀਂ ਚੰਗਾ ਨਹੀਂ ਪਰਫਾਰਮੈਂਸ ਕੀਤਾ। ਚਲੋ ਮੈਂ ਬੀਜੇਪੀ ਤੋਂ ਵੀ ਕਹਿ ਦੇਣਾ, ਬੀਜੇਪੀ ਨੂੰ ਲੈ ਕੇ ਵੀ ਤੁਹਾਡਾ ਪਰਫਾਰਮੈਂਸ ਘਟਿਆ ਹੈ, ਵਧਿਆ ਨਹੀਂ ਹੈ।
ਦੇਖੋ, ਇੱਕ ਤਾਂ ਸਾਨੂੰ ਜਿਹੜੀ ਇਹ ਗੱਲ ਆ ਨਾ, ਆਪਾਂ ਕਹਿੰਦੇ ਨਹੁੰ ਮਾਸ ਦਾ ਰਿਸ਼ਤਾ, ਹੁਣ ਨਹੁੰ ਤੇ ਮਾਸ ਆ, ਜਨਮ ਤੋਂ ਲੈ ਕੇ ਮੌਤ ਤੱਕ ਨਾਲ ਜਾਣੇ ਆ, ਇਹਨੂੰ ਨਹੁੰ ਮਾਸ ਦਾ ਰਿਸ਼ਤਾ ਕਿਹਾ ਜਾਂਦਾ। ਤੇ ਉਹ ਨਹੁੰ ਮਾਸ ਦਾ ਰਿਸ਼ਤਾ ਨਹੁੰ ਮਾਸ ਦਾ ਰਵੇ, ਨਹੁੰ ਸੱਸ ਦਾ ਨਾ ਬਣੇ। ਕਈ ਵਾਰੀ ਤਾਂ ਇਹ ਸਮੱਸਿਆ ਖੜ੍ਹੀ ਹੋ ਜਾਂਦੀ ਹੈ ਨਾ, ਜਦੋਂ ਰਿਸ਼ਤਾ ਨਹੁੰ ਸੱਸ ਦਾ ਹੋ ਗਿਆ ਤਾਂ ਫਿਰ ਸਮਝੋ ਘਰ 'ਚ ਕਲੇਸ਼ ਹੋਣੇ ਸ਼ੁਰੂ ਹੋ ਗਏ। ਇੱਕ ਤਾਂ ਉਹ ਕਾਰਨ ਹੈ। ਦੂਸਰਾ ਇੱਕ ਇਹਨੂੰ ਕਹਿੰਦੇ ਆ ਅਸੀਂ ਪਰਸੈਪਸ਼ਨ, ਜਾਂ ਅਸੀਂ ਕਹਿੰਦੇ ਆ ਕਿ ਇੱਕ ਬਿਰਤਾਂਤ ਸਿਰਜਣਾ। ਇੱਕ ਬਿਰਤਾਂਤ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਚੱਲਿਆ ਆ ਰਿਹਾ, ਹਾਲਾਂਕਿ ਸਿਰਜਣ ਵਾਲੇ ਸਾਡੇ ਵਿਰੋਧੀ ਨੇ, ਉਹ ਚਾਹੇ ਕਾਂਗਰਸ ਵਾਲੇ ਆ, ਚਾਹੇ ਝਾੜੂ ਵਾਲੇ ਆ ਜਾਂ ਦੂਜੇ ਤੀਜੇ ਆ, ਉਹ ਸਾਰੇ ਆ। ਉਹ ਇੱਕ ਬਿਰਤਾਂਤ ਸਿਰਜੀ ਰੱਖਣਾ ਚਾਹੁੰਦੇ ਆ ਕਿ ਜੀ ਜੇ ਗੱਠਜੋੜ ਹੋ ਜਾਂਦਾ ਫਿਰ ਤਾਂ ਅਕਾਲੀ ਦਲ ਦਾ ਉਹਨਾਂ ਦੂਜੇ ਪੱਲੇ ਕੁਝ ਪੈਂਦਾ ਨਹੀਂ। ਨਹੀਂ ਪੈਂਦਾ ਸੀ ਜੀ, ਜਦੋਂ ਤੱਕ ਇਸ ਗੱਲ ਦਾ ਕਲੀਅਰਲੀ ਨਹੀਂ ਪਤਾ ਲੱਗਦਾ। ਦੇਖੋ, ਜਿਸ ਦਿਨ ਦਾ 22 ਮਾਰਚ ਨੂੰ ਸਾਡੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ ਔਰ ਕੋਰ ਕਮੇਟੀ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਸਾਡੇ ਲਈ ਸਾਡੇ ਸਿਧਾਂਤ, ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ, ਪਾਲਿਸੀਆਂ, ਪੰਜਾਬ ਦੀਆਂ ਹੱਕੀ ਮੰਗਾਂ, ਕਿਸਾਨੀ ਔਰ ਸਾਡੇ ਬੰਦੀ ਸਿੰਘਾਂ ਦੇ ਜਿਹੜੇ ਸਾਡੇ ਮੁੱਦੇ ਆ, ਉਹ ਸਾਡੇ ਅਹਿਮ ਹੈ। ਰਾਜਨੀਤੀ ਬਾਅਦ ਵਿੱਚ ਹੈ। ਪਿੰਡਾਂ, ਸ਼ਹਿਰਾਂ, ਸਾਰਿਆਂ ਥਾਵਾਂ ਦੇ ਉੱਤੇ ਅਕਾਲੀ ਵਰਕਰ ਦੇ ਵਿੱਚ ਜੋਸ਼ ਹੈ ਔਰ ਅਕਾਲੀ ਦਲ ਦਾ ਗ੍ਰਾਫ ਇਹਦੇ ਨਾਲ ਵਧਿਆ। ਕੋਈ ਸ਼ੱਕ ਨਹੀਂ ਕਿ ਜਦੋਂ ਅਸੀਂ ਹੁਣ ਲੋਕ ਸਭਾ ਇਲੈਕਸ਼ਨ ਵਿੱਚ ਆਵਾਂਗੇ ਤੇ ਤੁਸੀਂ ਦੇਖੋਗੇ ਕਿ ਚਾਹੇ ਜਲੰਧਰ ਦੀ ਗੱਲ ਕਰੀਏ, ਸੰਗਰੂਰ ਦੀਆਂ ਕਰੀਏ, ਉਹ ਬੀਤੇ ਸਮੇਂ ਦੀਆਂ ਗੱਲਾਂ ਹੋਣਗੀਆਂ। ਪੰਜਾਬ ਦਾ ਇੱਕ ਨਵਾਂ ਚੈਪਟਰ, ਇੱਕ ਨਵਾਂ ਅਧਿਆਇ ਲਿਖਿਆ ਜਾਣਾ ਸ਼ੁਰੂ ਹੋਊਗਾ।
ਉੱਥੇ ਰਿਜ਼ਲਟ ਦੇਖਾਂ, ਮੈਂ ਹੁਣ ਪਿੱਛੇ ਆ ਜਾਵਾਂ ਜੇ ਇਲੈਕਸ਼ਨ ਦੇ, ਤੁਸੀਂ ਬੀਬਾ ਜੀ ਨੂੰ ਲੜਾਇਆ ਜੋ ਕਿ ਬੰਦੀ ਸਿੱਖ ਦੇ ਭੈਣ ਸੀਗੇ, ਬਹੁਤਾ ਚੰਗਾ ਨਹੀਂ ਹੋ ਪਾਇਆ। ਭਾਰਤੀ ਜਨਤਾ ਪਾਰਟੀ ਤੋਂ ਵੀ ਤੁਸੀਂ ਥੱਲੇ ਆ ਗਏ। ਜੇ ਉੱਥੇ ਕਾਊਂਟਿੰਗ ਦੀ ਗੱਲ ਕਰੀਏ, ਤੁਹਾਡਾ ਨੰਬਰ ਉਹਨਾਂ ਤੋਂ ਵੀ ਥੱਲੇ ਆ ਗਿਆ। ਮੈਂ ਇਸ ਕਰਕੇ ਇਹ ਗੱਲ ਦੁਬਾਰਾ ਰਿਪੀਟ ਕਰ ਰਿਹਾ ਕਿ ਕਿਤੇ ਨਾ ਕਿਤੇ ਫੇਰ ਨਾ ਉਹ ਸਥਿਤੀ ਆ ਜਾਵੇ ਕਿ ਤੁਸੀਂ ਫਿਰ ਬੀਜੇਪੀ ਕਹਿੰਦੀ ਇਹ ਥੱਲੇ ਆ ਜਾਣ।
1977 ਦੀ ਲਹਿਰ ਦੇ ਵਿੱਚ ਇੰਦਰਾ ਗਾਂਧੀ ਬਹੁਤ ਬੁਰੀ ਤਰ੍ਹਾਂ ਹਾਰ ਗਈ ਸੀ। ਉਸ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਕੋਲੇ ਐਬਸੋਲਿਊਟ ਮੈਜੋਰਟੀ ਸੀ। 84 ਦੇ ਵਿੱਚ ਫਿਰ ਆ ਕੇ ਉਹਨਾਂ ਨੇ ਕੁਛ ਕੀਤਾ, ਵਰਤਾਂਤ ਸਿਰਜੇ, ਉਹ ਐਬਸੋਲਿਊਟ ਮੈਜੋਰਟੀ 'ਚ ਆਏ। ਅੱਜ ਦੀ ਸੱਤਾ ਸੁੱਖ ਦੇ ਉੱਤੇ ਬਿਰਾਜਮਾਨ ਭਾਰਤੀ ਜਨਤਾ ਪਾਰਟੀ ਇੱਕ ਵਾਰੀ ਕੇਵਲ 2 ਪਾਰਲੀਮੈਂਟ ਸੀਟਾਂ ਤੇ ਸੀ। ਇਹ ਵਕਤ ਹੈ 2 ਤੋਂ 303 ਤੇ ਜਾਣਾ।
ਇਹ ਦੋਨੋਂ ਖੇਤਰੀ ਪਾਰਟੀਆਂ ਨਹੀਂ ਸੀ, ਇਹ ਨੈਸ਼ਨਲ ਪਾਰਟੀ ਹੈ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ। ਤੁਸੀਂ ਖੇਤਰੀ ਪਾਰਟੀ ਹੋ, ਤੁਸੀਂ ਪੰਜਾਬ ਦੀ ਪਾਰਟੀ ਹੋ, ਤਾਂ ਮੈਂ ਇਹ ਗੱਲ ਕਹੀ ਹੈ।
ਸਾਡੇ ਲਈ ਖੇਤਰ ਤੇ ਨੈਸ਼ਨੈਲਿਟੀ ਪੰਜਾਬ ਹੀ ਹੈ, ਕਿਉਂਕਿ ਅਸੀਂ ਤਾਂ ਪੰਜਾਬ 'ਚ ਹੀ ਕੰਮ ਕਰਨਾ ਨਾ।
ਜਾਂ ਤੁਸੀਂ ਬਹੁਤਾ ਕਰ ਨਹੀਂ ਪਾ ਰਹੇ ਹੋ? ਆਮ ਆਦਮੀ ਪਾਰਟੀ ਤੁਹਾਡੇ ਤੋਂ ਬਾਅਦ ਚ ਆਈ, 10 ਸਾਲਾਂ 'ਚ ਉਹਨਾਂ ਨੇ ਦੋ ਜਿਹੜੇ ਪ੍ਰਦੇਸ਼ ਨੇ ਉੱਥੇ ਮੁੱਖ ਮੰਤਰੀ ਬਣਾ ਲਿਆ।
ਨਹੀਂ, ਇੱਥੇ ਇੱਕ ਮੈਂ ਫਰਕ ਪਾਉਣਾ ਚਾਹੁੰਦਾ ਜੀ। ਅਸੀਂ ਪੰਜਾਬੀ ਆਮ ਕਰਕੇ ਔਰ ਸਿੱਖ ਖਾਸ ਕਰਕੇ ਨਾਰਦਰਨ ਰੀਜਨ 'ਚ ਜ਼ਿਆਦਾ ਆ, ਬਾਕੀ ਹਿੰਦੁਸਤਾਨ 'ਚ ਵੀ ਹੈਗੇ ਆ ਤਾਂ ਬਾਹਰ ਵੀ ਹੈਗੇ ਆ, ਲੇਕਿਨ ਜਿਨ੍ਹਾਂ ਨੇ ਵੋਟ ਪ੍ਰਤੀਸ਼ਤ ਦੇਣੀ ਆ, ਰਾਜਨੀਤਿਕ ਖੇਤਰ ਜਦੋਂ ਅਸੀਂ ਵਿਚਰਨਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਟੈਗ ਹੈ ਇੱਕ ਸਿੱਖ ਪਾਰਟੀ ਹੋਣ ਦਾ, ਪੰਥਕ ਪਾਰਟੀ ਹੋਣ ਦਾ। ਉਸ ਕਰਕੇ ਜੇ ਅਸੀਂ ਕਹੀਏ ਕਿ ਅਸੀਂ ਬਾਕੀ ਸੂਬਿਆਂ 'ਚ ਬਹੁਤ ਜ਼ਿਆਦਾ ਪ੍ਰਭਾਵਸ਼ਾਲੀ ਹੋ ਸਕਦੇ ਹਾਂ, ਤਾਂ ਮੈਨੂੰ ਨਹੀਂ ਲੱਗਦਾ, ਕਿਉਂਕਿ ਉੱਥੇ ਜਾਤੀ ਸਮੀਕਰਨ, ਜਮਾਤੀ ਸਮੀਕਰਨ ਵੱਖਰੇ ਹੋਣਗੇ। ਉਹਦਾ ਜਿਹੜਾ ਜ਼ਿਆਦਾ ਪ੍ਰਭਾਵ ਹੈ, ਸਾਨੂੰ ਇਹ ਗੱਲ ਲੱਗਦੀ ਹੈ ਕਿ ਜਦੋਂ ਹੁਣ ਸ਼੍ਰੋਮਣੀ ਅਕਾਲੀ ਦਲ ਇਸ ਅਹਿਦ ਨਾਲ ਚੋਣ ਪਿੜ 'ਚ ਉਤਰੂਗਾ ਕਿ ਅਸੀਂ ਪੰਜਾਬ ਦੇ ਵਿੱਚ ਪੰਜਾਬ ਦੀ ਔਰ ਸਿੱਖ ਪੰਥ ਦੀ ਨੁਮਾਇੰਦਾ ਜਮਾਤ ਬਣ ਕੇ ਵਿਚਰਨਾ ਔਰ ਸਮੁੱਚੇ ਪੰਜਾਬੀਆਂ ਦੇ ਹੱਕਾਂ ਦੀ ਤਰਜਮਾਨੀ ਕਰਨੀ ਆ, ਪੰਜਾਬ ਲਈ ਲੜਾਈ ਲੜਨੀ ਆ, ਕਿਸਾਨੀ ਲਈ ਲੜਾਈ ਲੜਨੀ ਆ ਤੇ ਸਿੱਖ ਪੰਥ ਦੇ ਸਰੋਕਾਰਾਂ ਦੀ ਲੜਾਈ ਲੜਨੀ ਆ, ਤਾਂ ਨੈਚੁਰਲੀ ਗੱਲ ਆ ਕਿ ਜਿਹੜਾ ਸਾਡਾ ਪੰਜਾਬ ਦਾ ਬੇਸ ਆ ਉਹ ਸਾਡਾ ਸਟਰੋਂਗ ਵੀ ਹੋਊਗਾ ਔਰ ਅਸੀਂ ਸਾਰਿਆਂ ਤੋਂ ਸੁਪਰੀਮ ਹੋ ਕੇ ਬਾਹਰ ਆਵਾਂਗੇ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਪਿਛਲੇ ਰਿਜ਼ਲਟ ਦੇਖ ਕੇ ਸ਼ਾਇਦ ਹੁਣ ਤੁਸੀਂ ਕੁਝ ਸਿੱਖਿਆ ਲਈ ਏ ਤੇ ਜਿਹੜੇ ਨਾਰਾਜ਼ ਸੀਗੇ, ਚਾਹੇ ਬੀਬੀ ਜਗੀਰ ਕੌਰ ਹੋਣ, ਚਾਹੇ ਢੀਂਡਸਾ ਸਾਹਿਬ ਹੋਣ, ਹੋਰ ਕੋਈ ਵੀ ਹੋਣ, ਹੁਣ ਤੁਸੀਂ ਉਹਨਾਂ ਨੂੰ ਮਨਾ ਕੇ ਪਾਰਟੀ 'ਚ ਲੈ ਆਏ ਹੋ?
ਇੱਕ ਬੜੀ ਬੇਬਾਕ ਗੱਲ ਕਹਿਣ ਲੱਗਿਆ ਸਰਨਾ ਸਾਹਿਬ ਮੈਂ, ਉਹ ਇਹ ਆ ਕਿ ਕਈ ਵਾਰੀ ਇਹ ਹੁੰਦਾ ਕਿ ਹਮੇਸ਼ਾ ਕੁਝ ਗਲਤੀਆਂ ਆਪਣੇ ਕੋਲ ਹੁੰਦੀਆਂ ਨੇ।
ਗਲਤੀਆਂ ਵੀ ਹੋਈਆਂ ਔਰ ਉਹਦੀਆਂ ਵੱਡੇ ਦਿਲ ਨਾਲ ਪਾਰਟੀ ਪ੍ਰਧਾਨ ਸਾਹਿਬ ਨੇ ਮਾਫੀ ਵੀ ਮੰਗੀ। ਜਿਹੜੇ ਸਾਡੇ ਸਾਥੀ, ਸਹਿਯੋਗੀ, ਸੱਜਣ ਸਤਿਕਾਰਯੋਗ ਸਾਨੂੰ ਛੱਡ ਕੇ ਗਏ ਸੀ, ਉਹਨਾਂ ਦੀ ਵੱਡੀ ਮੰਗ ਇਹੀ ਸੀ ਕਿ ਪਿਛਲੇ ਸਮੇਂ 'ਚ ਹੋਈਆਂ ਗਲਤੀਆਂ ਦੀਆਂ ਜਿਹੜੀ ਹੈਗੀ ਆ ਕੌਮ ਕੋਲੋਂ, ਪੰਥ ਕੋਲੋਂ ਮਾਫੀ ਮੰਗੀ ਜਾਵੇ। ਜਦੋਂ ਮਾਫੀ ਮੰਗ ਲਈ ਤਾਂ ਨੈਚੁਰਲੀ ਗੱਲ ਉਹਦੀ ਘਰ ਵਾਪਸੀ ਬਣਦੀ ਸੀ ਔਰ ਉਹ welcome ਹੈ। ਜਿਹੜੇ ਸੱਜਣ ਸਾਡੇ ਹੁਣ ਕੁਝ ਹੋਰ ਰਹਿ ਵੀ ਗਏ ਆ, ਜਿਨ੍ਹਾਂ ਦੇ ਹਾਲੇ ਵੀ ਦਿਲ ਦੇ ਵਿੱਚ ਪੰਥ ਵਸਦਾ ਹੈ, ਜਿਨ੍ਹਾਂ ਦੇ ਇੱਥੇ ਅਕਾਲੀ ਦਲ ਵਸਦਾ ਹੈ, ਮੈਂ ਵੀ ਉਹਨਾਂ 'ਚੋਂ ਇੱਕ ਹਾਂ। ਮੈਨੂੰ ਬਹੁਤ ਪਾਰਟੀਆਂ ਨੇ, ਸਾਰੀਆਂ ਹੀ ਜਿੰਨੀਆਂ ਵਿਰੋਧੀ ਨੇ, ਬੜਾ ਜ਼ੋਰ ਲਾਇਆ, ਐਮਐਲਏ ਦੇ, ਚੇਅਰਮੈਨੀ ਦੇ, ਦਿੱਲੀ ਦੀਆਂ ਕੋਈ ਵੱਡੇ ਵੱਡੇ ਲਾਲਚ ਦਿੱਤੇ ਗਏ ਆ, ਮੇਰੇ ਵੀ ਪੈਰ ਡੋਲ ਸਕਦੇ ਸੀ। ਤੇ ਜੇ ਮੈਂ ਸਟਰੋਂਗਲੀ ਖੜ੍ਹਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਅੱਜ ਵੀ ਖੜ੍ਹਾ, ਕੱਲ੍ਹ ਵੀ ਖੜ੍ਹਾ, ਇੱਕ ਅਹਿਦ ਰਿਹਾ ਕਿ ਜੰਮੇ ਅਕਾਲੀ ਆਂ, ਰਹਿਣਾ ਅਕਾਲੀ ਆ ਤੇ ਮਰਨਾ ਅਕਾਲੀ ਆ। ਤੇ ਫਿਰ ਜੇ ਅਸੀਂ ਖੜ੍ਹੇ ਆ, ਸਾਡਾ ਕੁਝ ਨਹੀਂ ਵਿਗੜ ਸਕਿਆ, ਫਿਰ ਜਿਹੜੇ ਕੋਈ ਸੱਜਣ ਮਿੱਤਰ ਮਾੜੇ ਮੋਟੇ ਕਿਸੇ ਕੋਈ ਲਾਲਚ ਲੋਭ ਕਰਕੇ ਦੂਜੀਆਂ ਪਾਰਟੀਆਂ ਵੱਲ ਜਾ ਚੁੱਕੇ ਆ, ਮੈਂ ਤਾਂ ਕਹਿੰਦਾ ਉਹ ਵੀ ਘਰ ਵਾਪਸੀ ਕਰਨ।
ਕਈ ਇਹ ਕਹਿੰਦੇ ਨੇ ਪਰਿਵਾਰਵਾਦ ਸੀ ਅਕਾਲੀ ਦਲ 'ਚ, ਜਿਹੜੇ ਕਈ ਛੱਡ ਕੇ ਗਏ ਸੀਗੇ। ਕਹਿੰਦੇ ਉੱਥੇ ਸਿਰਫ ਇੱਕ ਪਰਿਵਾਰ ਦੇ ਬੰਦੇ ਦੀ ਚੱਲਦੀ ਸੀ। ਜੇ ਅਗਰ ਆਪਾਂ ਪੁਰਾਣਾ ਰਿਕਾਰਡ ਦੇਖਿਆ ਜਾਵੇ ਤੇ ਸੁਖਬੀਰ ਬਾਦਲ ਤੋਂ ਇਲਾਵਾ ਜਾਂ ਵੱਡੇ ਬਾਦਲ ਤੋਂ ਇਲਾਵਾ ਤੁਸੀਂ ਦੱਸ ਦਿਓ ਕਿ ਤੁਹਾਡੀ ਪਾਰਟੀ ਦਾ ਪ੍ਰਧਾਨ ਕੌਣ ਰਿਹਾ?
ਦੇਖੋ, ਇਹ ਨਹੀਂ ਗੱਲ ਹੈਗੀ। ਜਿਹਨੂੰ ਵੀ ਵਰਕਰ ਸਾਹਿਬਾਨ ਨੇ, ਕਿਉਂਕਿ ਸਾਡੀ ਸ਼੍ਰੋਮਣੀ ਅਕਾਲੀ ਦਲ ਬਕਾਇਦਾ ਜਥੇਬੰਦਕ ਹੈ, ਸਰਕਲ ਪ੍ਰਧਾਨ ਨੇ, ਦਰਜਾ ਬਦਰਜਾ ਉੱਪਰ ਤੱਕ ਜਾ ਕੇ then ਫਿਰ ਕੋਰ ਕਮੇਟੀ ਦੇ ਫੈਸਲੇ ਹੁੰਦੇ ਆ, ਉਹਦੇ ਵਿੱਚ ਹੀ ਪ੍ਰਧਾਨ ਚੁਣਿਆ ਜਾਂਦਾ ਨਾ।
ਬੀਬੀ ਜਗੀਰ ਕੌਰ ਦਾ ਮੈਂ ਬਿਆਨ ਦਿਖਾਊਂਗਾ, ਜਿਹੜੇ ਇੱਕ ਗੱਲ ਕਹਿ ਕੇ ਗਏ ਸੀਗੇ ਕਿ ਲਿਫਾਫੇ 'ਚੋਂ ਐਸਜੀਪੀਸੀ ਦੇ ਪ੍ਰਧਾਨ, ਹੁਣ ਉਹ ਆ ਗਏ ਨੇ, ਗੱਲ ਵੱਖਰੀ ਹੈ, ਲੇਕਿਨ ਉਹਨੇ ਕਿੰਨਾ ਕੁਝ ਕਿਹਾ। ਮੈਂ ਹਜੇ ਕਈ ਐਵੇਂ ਦੇ ਨੇ, ਸੁੱਖੂ ਢੀਂਡਸਾ ਸਾਹਿਬ ਉਦੋਂ ਅੰਦਰਲੀ ਗੱਲਾਂ ਬੋਲ ਗਏ, ਹੁਣ ਤੁਸੀਂ ਲੈ ਆਏ ਹੋ ਮਨਾ ਕੇ, ਲੀਪਾ ਪੋਤੀ ਕਰਤੀ ਉਹਨਾਂ ਨੇ, ਹੁਣ ਨਹੀਂ ਬੋਲ ਰਹੇ ਨੇ। ਤੁਸੀਂ ਐ ਕਹਿਣਾ ਨਹੀਂ ਚਾਹੁੰਦੇ?
ਨਹੀਂ, ਮੈਂ ਸਪਸ਼ਟ ਕਹੂੰਗਾ ਜੀ, ਜਿਹੜੇ ਸੱਜਣ ਕੋਈ ਲਿਫਾਫਾ ਕਲਚਰ ਦੀ ਗੱਲ ਕਰਦੇ ਆ, ਮੇਰਾ ਇੱਕ ਸਵਾਲ ਹੈ ਜੀ ਉਹਨਾਂ ਨੂੰ ਕਿ ਜਦੋਂ ਪੰਜਾਬ ਦੇ ਵਿੱਚ ਆਹ ਝਾੜੂ ਸਰਕਾਰ ਆਈ ਹੈ, ਇਹਦੇ ਮੁੱਖ ਮੰਤਰੀ ਦੀ ਪਰਚੀ ਕਿਹਦੀ ਜੇਬ ਚੋਂ ਨਿਕਲੀ ਆ?
ਉਹ ਗਲਤ ਨੇ ਤੇ ਫਿਰ ਤੁਸੀਂ ਵੀ ਗਲਤ।
ਨਹੀਂ ਜੀ, ਨਹੀਂ, ਨਹੀਂ, ਨਹੀਂ।
ਚਲੋ ਮੈਂ ਮੰਨ ਲਿਆ, ਤਾਂ ਮੈਂ ਹਾਲਾਂਕਿ ਹੈ ਨਹੀਂ, ਮੈਂ ਮੰਨ ਲਿਆ। ਤੁਸੀਂ ਨਾ ਐਗਜ਼ਾਮਪਲ ਇਦਾਂ ਦਾ ਦੇ ਰਹੇ ਹੋ ਨਾ।
ਸਰ ਸੁਣੋ, ਮੇਰੀ ਪਹਿਲਾਂ ਬੇਨਤੀ ਸੁਣੋ। ਕਿਸੇ ਵੀ ਸਥਾਪਿਤ ਪਾਰਟੀ ਦੇ ਜਾਂ ਕਿਸੇ ਵੀ ਸੂਬੇ ਦਾ ਮੁੱਖ ਮੰਤਰੀ, ਉਹਦੀ ਪਰਚੀ ਕਿੱਥੋਂ ਨਿਕਲ ਕੇ ਆਉਂਦੀ ਆ? ਥੋੜ੍ਹੇ ਸਮਾਂ ਪਹਿਲਾਂ ਆਪਾਂ ਰਾਜਸਥਾਨ 'ਚ ਕੀ ਦੇਖਿਆ? ਇੱਕ ਮੁੱਖ ਮੰਤਰੀ ਬਣਨ ਵਾਲੀ ਦਾ ਚਿਹਰਾ ਉਸੇ ਵੇਲੇ ਉਤਰ ਗਿਆ ਜਦੋਂ ਉਹਦੇ ਮੂਹਰੇ ਪਰਚੀ ਪਹੁੰਚੀ। ਪਰਚੀ ਆਈ ਨਾ।
ਮੰਨਦੇ ਹੋ, ਮੰਨਦੇ ਹੋ, ਅਕਾਲੀ ਦਲ 'ਚ ਵੀ ਇਹੀ ਚੱਲਦਾ ਹੈ। ਇਹ ਐਕਸੈਪਟ ਕਰੋ, ਫਿਰ ਮੰਨਦੇ ਹੋ।
ਨਹੀਂ ਜੀ ਨਹੀਂ, ਮੈਂ ਕੀ ਕਹਿਣਾ ਚਾਹੁੰਦਾ, ਪਹਿਲਾਂ ਉਹ ਸੁਣੋ ਜੀ, ਪਹਿਲਾਂ ਉਹ ਸੁਣੋ, ਮਨਾਇਓ ਬਾਅਦ 'ਚ। ਉਹ ਇਹ ਹੈ ਕਿ ਲੋਕਤੰਤਰੀ ਸਿਸਟਮ 'ਚ, ਲੋਕਤੰਤਰੀ ਪ੍ਰਬੰਧ ਦੇ ਵਿੱਚ ਇੱਕ ਬਕਾਇਦਾ ਅਨੁਸ਼ਾਸਨ ਹੈ, ਇੱਕ ਡਿਸਪਲਿਨ ਹੈ। ਉਹ ਡਿਸਪਲਿਨ ਦੇ ਵਿੱਚ ਇਹ ਫੈਸਲਾ ਹੋਣਾ ਕਿ ਕਿਸ ਵਿਅਕਤੀ ਨੂੰ, ਯੋਗ ਨੂੰ ਜ਼ਿੰਮੇਵਾਰੀ ਕਿਵੇਂ ਔਰ ਕਦੋਂ ਸੌਂਪੀ ਜਾਣੀ ਹੈ।
ਹੁਣ ਆਵਾਜ਼ ਉੱਠ ਰਹੀ ਕਿ ਪਰਿਵਾਰ ਦੇ ਇੱਕੋ ਹੀ ਬੰਦੇ ਨੂੰ ਟਿਕਟ ਮਿਲਣੀ ਐਮਪੀ ਦੀ।
ਤੁਹਾਡੀ ਪਾਰਟੀ 'ਚੋਂ ਸ਼ਾਇਦ ਉੱਠ ਰਹੀ ਆਵਾਜ਼।
ਚੰਗੀ ਗੱਲ ਆ, ਚਾਹੀਦਾ ਵੀ ਇਹੀ ਆ, ਕਿਉਂਕਿ ਕਈ ਵਾਰੀ ਜ਼ਰੂਰੀ ਨਹੀਂ ਹੁੰਦਾ ਕਿ ਸਾਰਾ ਪਰਿਵਾਰ ਹੀ ਇੱਕੋ ਚੀਜ਼ ਨੂੰ ਡਿਜ਼ਰਵ ਕਰਦਾ ਹੋਵੇ, ਬਾਕੀ ਵੀ ਡਿਜ਼ਰਵ ਕਰਦੇ ਹੋ ਸਕਦੇ ਆ।
ਪ੍ਰਧਾਨ ਔਰ ਬੀਬਾ ਜੀ ਪਿਛਲੀ ਵਾਰ ਐਮਪੀ ਸੀਗੇ, ਹੁਣ ਸ਼ਾਇਦ ਇੱਕੋ ਹੀ ਲੜਨਗੇ।
ਉਹ ਫੈਸਲਾ ਜੋ ਪ੍ਰਧਾਨ ਸਾਹਿਬ ਕਰਨਗੇ ਤੇ ਕੋਰ ਕਮੇਟੀ ਕਰੂਗੀ। ਇਹ 'ਚ ਕੀ ਆ, ਕੋਈ ਗਲਤ ਗੱਲ ਨਹੀਂ ਹੈ ਜੀ।
ਇਹ ਆਵਾਜ਼ ਉੱਠ ਰਹੀ ਹੈ ਹੁਣ।
ਸਿਰ ਮੱਥੇ ਹੋਊ ਸਾਰਿਆਂ ਦੇ। ਆਵਾਜ਼ ਉੱਠਦੀ ਆ, ਕੋਈ ਗਲਤ ਗੱਲ ਨਹੀਂ ਹੈ। ਅਗਰ ਆਵਾਜ਼ ਉੱਠਦੀ ਆ, ਆਵਾਜ਼ ਦਾ welcome ਆ। ਲੋਕਤੰਤਰ ਦੀ ਖੂਬੀ ਇਹੀ ਆ, ਲੋਕਤੰਤਰ ਦੀ ਜਿਹੜੀ ਹੈਗੀ ਆ ਇੱਕ ਵਧੀਆ ਪਿਕਚਰ ਹੀ ਇਹੀ ਆ।
ਲੇਟ ਨਹੀਂ ਉੱਠੀ?
ਨਹੀਂ, ਕੁਝ ਵੀ ਲੇਟ ਨਹੀਂ ਹੈਗਾ। ਹਾਲੇ ਤਾਂ 1 ਜੂਨ ਤੱਕ ਜਾ ਕੇ ਇਲੈਕਸ਼ਨ ਹੋਣੀ ਆ, ਬੜਾ ਸਮਾਂ ਪਿਆ ਜੀ।
ਲੁਧਿਆਣੇ ਤੋਂ ਕੌਣ ਕੈਂਡੀਡੇਟ ਹੈ?
ਜਿਹਨੂੰ ਪਾਰਟੀ ਪ੍ਰਧਾਨ ਔਰ ਕੋਰ ਕਮੇਟੀ ਫੈਸਲਾ ਕਰੂਗੀ, ਜਿਹਨੂੰ ਵੀ ਫੈਸਲਾ ਕਰੂਗੀ, ਅਸੀਂ ਜੈਕਾਰਾ ਛੱਡਾਂਗੇ।
ਮਨਪ੍ਰੀਤ ਇਆਲੀ?
ਕੋਈ ਵੀ।
ਕਾਕਾ ਸੂਦ?
ਕੋਈ ਵੀ, ਕੋਈ ਵੀ ਆ ਸਕਦੇ ਆ, ਦੋਵੇਂ ਸਤਿਕਾਰਯੋਗ ਨੇ। ਕੋਈ ਦੋਵਾਂ ਚੋਂ ਆਵੇ, ਕੋਈ ਉਸ ਤੋਂ ਬਾਅਦ ਆਵੇ, ਫੈਸਲਾ ਪਾਰਟੀ ਦਾ।
ਤੁਹਾਡੀ ਤਾਂ ਨਾਰਾਜ਼ਗੀ ਨਹੀਂ ਪਾਰਟੀ ਨਾਲ ਹੁਣ?
ਮੇਰੀ ਪਾਰਟੀ ਨਾਲ ਪਹਿਲਾਂ ਵੀ ਕੋਈ ਨਾਰਾਜ਼ਗੀ ਨਹੀਂ। ਮੇਰੀ ਕਿਸੇ ਤਰ੍ਹਾਂ ਦੀ, ਮੇਰੀ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਔਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੋਈ ਨਾਰਾਜ਼ਗੀ ਨਹੀਂ। ਜਿੱਥੇ ਕਿਤੇ ਕੋਈ ਨੀਤੀਗਤ ਫੈਸਲਾ ਇਹੋ ਜਿਹਾ ਲੱਗੇ ਕਿ ਜਿਹਦੇ ਨਾਲ ਲੱਗਦਾ ਹੈ ਕਿ ਸਾਡਾ ਇਲਾਕੇ ਦਾ ਵਰਕਰ ਨਾਰਾਜ਼ ਹੋ ਰਿਹਾ ਜਾਂ ਸਾਨੂੰ ਅੱਗੇ ਚੋਣ ਸਿਸਟਮ ਪ੍ਰਬੰਧ 'ਚ ਦਿੱਕਤ ਆ ਰਹੀ ਆ, ਉੱਥੇ ਜਗਬੀਰ ਸਿੰਘ ਸੋਖੀ ਲਾਊਡ ਬੋਲਦਾ, ਆਪਣੀ ਆਵਾਜ਼ ਬੁਲੰਦ ਕਰਕੇ ਬੋਲਦਾ। ਨਾਰਾਜ਼ਗੀ ਨਹੀਂ, ਤੇ ਉਹ ਨਾਰਾਜ਼ਗੀ ਕਦੇ ਵੀ ਨਹੀਂ ਕਿ ਕੋਈ ਵਿਅਕਤੀ ਕਹਿ ਦੇਵੇ ਕਿ ਪਾਰਟੀ ਛੱਡ ਜਾਂਗੇ। ਪਾਰਟੀ ਦਾ ਪਾਰਟੀ ਸਾਡੀ ਆਪਣੀ ਆ, ਅਸੀਂ ਆਪਣੇ ਖੂਨ ਪਸੀਨਾ ਸਿੰਜੀ ਪਾਰਟੀ ਆ, ਪਾਰਟੀ 'ਚ ਰਹਿਣਾ। ਜਿਹੜੇ ਸੱਜਣ ਚਲੇ ਗਏ ਛੱਡ ਕੇ, ਉਹਨਾਂ ਨੂੰ ਮਨਾ ਕੇ ਮਿੰਨਤ ਕਰਕੇ ਵੀ ਲੈ ਕੇ ਆਵਾਂਗੇ, ਆਓ ਭਾਓ, ਰਲ ਕੇ ਆਓ, ਪਰਿਵਾਰ ਵੱਡਾ ਕਰੀਏ।
ਕਿਉਂਕਿ ਮਨਪ੍ਰੀਤ ਇਆਲੀ ਦੀ ਨਾਰਾਜ਼ਗੀ ਸੀਗੀ, ਤਾਂ ਅਜੇ ਵੀ 2-3 ਦਿਨ ਪਹਿਲਾਂ ਬਿਆਨ ਆਇਆ, ਹਜੇ ਵੀ ਹਲਕੀ ਜਿਹੀ ਲੱਗ ਰਹੀ ਹੈ।
ਮੈਨੂੰ ਤਾਂ ਇੰਨਾ ਕੁ ਪਤਾ, ਮਨਪ੍ਰੀਤ ਸਿੰਘ ਇਆਲੀ ਦਾ ਇੱਕ ਵਾਰੀ ਬਿਆਨ ਆਇਆ ਸੀ, ਜੋ ਲਫ਼ਜ਼ ਮੈਂ ਕਿਹਾ ਸੇਮ ਲਫ਼ਜ਼ ਸੀ। ਉਹ ਕਹਿੰਦੇ ਅਕਾਲੀ ਹਾਂ, ਅਕਾਲੀ ਸੀ, ਅਕਾਲੀ ਰਹਾਂਗੇ। ਤੇ ਫਿਰ ਕਿੱਥੇ ਨਾਰਾਜ਼ਗੀ ਸੀ ਜੀ? ਉਹ ਨੁਮਾਇੰਦੇ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ, ਵਿਧਾਨ ਸਭਾ 'ਚ ਸਾਡੇ ਨੁਮਾਇੰਦੇ ਨੇ, ਚੁਣ ਕੇ ਆਏ ਆ ਔਰ ਬੜੇ ਸੰਘਰਸ਼ ਵਾਲੀ ਸੀਟ ਜਿੱਤ ਕੇ ਆਏ ਆ, ਤੇ ਕੋਈ ਮੈਨੂੰ ਤਾਂ ਕੋਈ ਨਾਰਾਜ਼ਗੀ ਲੱਗੀ ਨਹੀਂ ਜੀ।
ਚਲੋ, ਮਿਹਰਬਾਨੀ ਜੀ, ਕਿਤੇ ਨਾ ਕਿਤੇ ਗੱਲ ਕੀਤੀ ਹੈ, ਖੁੱਲ੍ਹ ਕੇ ਗੱਲ ਕੀਤੀ। ਇਹਨਾਂ ਨੇ ਕਿਹਾ ਕਿ ਅਕਾਲੀ ਦਲ ਸਿਧਾਂਤਾਂ ਦੀ ਪਾਰਟੀ ਹੈ ਤੇ ਅਕਾਲੀ ਦਲ ਇੱਕ ਪੰਜਾਬ ਤੇ ਪੰਜਾਬੀਅਤ ਨੂੰ ਲੈ ਕੇ ਚੱਲਦੀ ਹੈ। ਚਲੋ ਜੀ, ਹੁਣ ਲੋਕ ਸਭਾ ਇਲੈਕਸ਼ਨ ਨੇ, ਤੁਸੀਂ ਵੋਟਰ ਹੋ, ਆਪਣੇ ਮਤ ਦਾ ਦਾਨ ਦੇਣਾ ਹੈ, ਯਾਨੀ ਕਿ ਆਪਣੇ ਦਿਮਾਗ ਦਾ ਦਾਨ ਦੇਣਾ ਹੈ। 70 ਸਾਲ ਤੋਂ ਦਿੰਦੇ ਆ ਰਹੇ ਹੋ ਤੇ ਪੰਜਾਬ ਦਾ ਕਰਜ਼ਾ ਵਧਿਆ ਹੈ, ਘਟਿਆ ਨਹੀਂ ਹੈ, ਚਾਹੇ ਉਹ ਲੋਕ ਸਭਾ ਜਾਂ ਵਿਧਾਨ ਸਭਾ ਇਲੈਕਸ਼ਨ ਹੋਣ। ਇਹਦੇ ਬਾਰੇ ਵਿਚਾਰ ਕਰਿਓ ਕਿ ਕਿਉਂ ਇੱਦਾਂ ਹੋਇਆ ਹੈ, ਕਿ ਕਿਤੇ ਤੁਹਾਡੇ ਵੋਟਰਾਂ ਦੀ ਕੋਈ ਗਲਤੀ ਹੈ ਜਾਂ ਅਸੀਂ ਲੀਡਰ ਨਹੀਂ ਸਹੀ ਚੁਣ ਪਾਉਂਦੇ। ਇਹ ਤੁਹਾਡੇ ਉੱਤੇ, ਕਿਉਂਕਿ ਤੁਸੀਂ ਮਤਦਾਨ ਦੇਣਾ, ਤੁਸੀਂ ਬੱਚੇ ਨਹੀਂ ਹੋ। ਮਤਦਾਨ ਉਹੀ ਦਿੰਦਾ ਹੈ ਜੋ ਬਾਲਿਗ ਹੋ ਜਾਵੇ, ਚਾਹੇ ਉਹ ਫੀਮੇਲ ਹੋਵੇ ਜਾਂ ਮੇਲ ਹੋਵੇ। ਤੁਸੀਂ ਕਿਸੇ ਲਾਲਚ 'ਚ ਨਹੀਂ ਆਪਣਾ ਵੋਟ ਵੇਚਣਾ। ਕੋਈ ਤੁਹਾਡੇ ਤੇ ਆਰੋਪ ਲੱਗਦੇ ਨੇ ਭੁੱਕੀ ਤੇ, ਸ਼ਰਾਬ ਤੇ, ਟੀਵੀ ਤੇ, ਫਰਿੱਜ ਤੇ, ਇਹ ਆਰੋਪ ਲੱਗਦੇ ਨੇ, ਸਹੀ ਨੇ ਕਿ ਗਲਤ ਨੇ, ਉਹ ਬਾਅਦ ਦੀਆਂ ਗੱਲਾਂ ਨੇ। ਇਹਦੇ ਬਾਰੇ ਵੀ ਤੁਸੀਂ ਵਿਚਾਰ ਕਰਨਾ ਹੈ। ਇੱਕ ਵਾਰ ਬਹੁਤ ਬਹੁਤ ਫਿਰ ਧੰਨਵਾਦ ਜੀ, ਤੁਸੀਂ ਸਾਡੇ ਨਾਲ ਗੱਲ ਕੀਤੀ। ਚਰਚਾ ਕਿਵੇਂ ਦੀ ਰਹੀ, ਜਦੋਂ ਚੱਲੂਗਾ ਪ੍ਰੋਗਰਾਮ ਤੇ ਕਮੈਂਟਸ ਕਰਿਓ, ਵਿਚਾਰਧਾਰਾ ਸਾਂਝੀ ਕਰਿਓ। ਸਾਡਾ ਮਕਸਦ ਸੀ ਇੱਕ ਹੈਲਦੀ ਚਰਚਾ ਕਰਕੇ ਤੁਹਾਡੇ ਸਾਹਮਣੇ ਰੱਖਣੀ। ਲੇਕਿਨ ਫਿਰ ਮੈਂ ਕਹੂੰਗਾ, ਮਤਦਾਨ ਤੁਸੀਂ ਕਰਨਾ ਹੈ। ਤੁਸੀਂ ਐਤਕੀ ਜਦੋਂ ਮਤਦਾਤਾ ਜਾਂ ਮਤਦਾਨ ਕੇਂਦਰ ਤੇ ਜਾਓਗੇ, ਇਹ ਸੋਚ ਕੇ ਜਾਇਓ ਕਿ ਆਪਾਂ ਉਹ ਕੈਂਡੀਡੇਟ ਨੂੰ ਇਸ ਵਾਰ ਜਿਤਾਉਣਾ ਹੈ ਜਿਹੜਾ ਸਾਨੂੰ ਆ ਕੇ ਪੁੱਛੇ ਕਿ ਦੱਸੋ ਤੁਹਾਨੂੰ ਕੰਮ ਕੀ ਹੈ। ਚਲੋ ਜੀ, ਬਾਕੀ 70 ਸਾਲ ਦਾ ਐਕਸਪੀਰੀਅੰਸ ਹੈ, ਤੁਸੀਂ ਮਤਦਾਨ ਹਰ ਸਾਲ, ਹਰ 5 ਸਾਲ ਬਾਅਦ ਕਰਦੇ ਹੋ, ਉਹ ਕਿੱਦਾਂ ਦਾ ਰਿਹਾ ਉਹਨੂੰ ਵੀ ਕਾਊਂਟ ਕਰ ਲਿਓ। ਤੁਹਾਨੂੰ ਫਿਰ ਮੈਂ ਕਹੂੰਗਾ, ਜਦੋਂ ਪ੍ਰੋਗਰਾਮ ਚੱਲੂਗਾ, ਪ੍ਰੋਗਰਾਮ ਵਿੱਚ ਸ਼ਾਮਿਲ ਹੋਇਓ ਆਪਣੇ ਕਮੈਂਟਸ ਕਰਕੇ। Ludhiana ਤੋਂ ਕੈਮਰਾਮੈਨ ਸੇਵਾ ਸਿੰਘ ਨਾਲ ਅਰਵਿੰਦਰ ਸਰਨਾ ਲੈਣਾ ਤੁਹਾਡੇ ਤੋਂ ਵਿਦਾ।